ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਅੱਜ ਦਾ ਬਲੌਗ ਹੈਗਾ ਜੀ, ਕਾਲਜ ਜਾ ਰਹੀ ਹਾਂ ਜੀ ਮੈਂ, ਮੇਰੀ ਬੱਸ ਆਉਣ ਵਾਲੀ ਹੈ ਤੇ ਟਾਈਮ ਹੋ ਚੁੱਕਿਆ ਜੀ ਤੇ ਮੇਰੇ ਨਾਲ ਦੀਆਂ ਸਹੇਲੀਆਂ ਵੀ ਆ ਰਹੀਆਂ ਜੀ। ਚਲੋ ਫਿਰ ਜਾਂਦੇ ਹਾਂ ਜੀ। ਮੈਨੂੰ ਲੱਗਦਾ ਸੀ ਮੈਂ ਕਾਫੀ ਲੇਟ ਹੋ ਗਈ ਹਾਂ, ਬਟ ਨਹੀਂ, ਮੈਂ ਬਿਲਕੁਲ ਸਹੀ ਟਾਈਮ 'ਤੇ ਸੀ, ਕਿਉਂਕਿ ਮੇਰੇ ਨਾਲ ਦੀਆਂ ਜਿਹੜੀਆਂ ਹੈਗੀਆਂ ਸੀ ਦੋਸਤ, ਉਹ ਆ ਹੀ ਰਹੀਆਂ ਸੀ। ਉਹ ਦੇਖੋ, ਮੈਂ ਬੜੀ ਤੇਜ਼ ਕਰ ਦਿੱਤੀਆਂ ਉਹਨਾਂ ਨੂੰ, ਇੰਨਾ ਸਪੀਡ ਇੰਨੀ ਤੇਜ਼ ਕਰ ਦਿੱਤੀਆਂ ਨੇ ਨਾ, ਮੈਨੂੰ ਲੱਗਦਾ ਬੱਸ ਵੀ ਉਹਨਾਂ ਨਾਲੋਂ ਲੇਟ ਆਊਗੀ। ਅਸੀਂ ਫਿਰ ਹਾਈ ਫਾਈ ਕੀਤੀ, ਠੀਕ ਹੈ। ਫਿਰ ਅਸੀਂ ਬੱਸ ਸਾਡੀ ਆਉਣ ਵਾਲੀ ਸੀ, ਬੱਸ ਆ ਚੁੱਕੀ ਸੀ ਸਾਡੀ ਤੇ ਅਸੀਂ ਬੱਸ 'ਤੇ ਆ ਗਈ ਜੀ ਸਾਡੀ ਬੱਸ, ਅਸੀਂ ਬੱਸ 'ਤੇ ਚੜ੍ਹ ਗਈਆਂ। ਮੈਂ ਨਾ ਵੋਇਸ ਇਸ ਕਰਕੇ ਨਹੀਂ, ਨੈਚੁਰਲੀ ਵੋਇਸ ਇਸ ਕਰਕੇ ਨਹੀਂ ਲਗਾਈ ਕਿਉਂਕਿ ਸਾਡੇ ਨਾ ਬਾਬਾ ਬੋਲ ਰਿਹਾ ਸੀਗਾ ਤੇ ਵਿੱਚ ਮੇਰੀ ਆਵਾਜ਼ ਘੱਟ ਤੇ ਬਾਬਾ ਜੀ ਦੀ ਜ਼ਿਆਦਾ ਆ ਰਹੀ ਸੀਗੀ। ਬੱਸ ਵਿੱਚ ਬੜਾ ਸੋਹਣਾ ਸ਼ੇਅਰ ਸੀਗਾ, ਜ਼ਿਆਦਾ ਨਾ ਸੋਚਿਆ ਕਰ, ਲੋਕਾਂ ਦੀ ਆਦਤ ਆ ਮੂੰਹ 'ਤੇ ਸਲਾਮੀ ਤੇ ਪਿੱਠ ਪਿੱਛੇ ਗੁਲਾਮੀ ਕਰਨ ਦੀ। ਬੜਾ ਸੋਹਣਾ ਸ਼ੇਅਰ ਲਿਖਿਆ ਹੋਇਆ ਸੀ ਦੋਸਤੋ, ਦੇਖੋ।
ਚੱਲ, ਚੱਲ, ਚੱਲ। ਦੋਸਤੋ।
ਬਸ ਹੁਣ ਅਸੀਂ ਪਹੁੰਚ ਗਏ ਸੀ ਜੀ ਕੋਟ ਧਰਮੂ, ਠੀਕ ਹੈ। ਹੁਣ ਅਸੀਂ ਜਾ ਰਹੇ ਹਾਂ ਜੀ ਕਾਲਜ ਦੇ ਰਾਹ 'ਤੇ। ਤੇ ਇਹ ਕੁੜੀਆਂ ਕਹਿੰਦੀਆਂ ਸੀ ਸਾਡੇ ਵਾਲੀ, ਸਾਡੇ ਚਿਹਰਾ ਨਾ ਦਿਖਾਇਓ, ਬਟ ਮੈਂ ਕਿਹਾ ਚਲੋ ਮੈਂ ਤੇ ਦਿਖਾ ਦਿੰਦੀ ਹਾਂ ਆਪਣਾ ਚਿਹਰਾ, ਠੀਕ ਹੈ। ਹੁਣ ਅਸੀਂ ਕਾਲਜ ਦੇ ਵਿੱਚ ਪਹੁੰਚ ਗਏ, ਮੈਨੂੰ ਕੈਮਰਾ ਆਫ ਕਰਨਾ ਪੈਣਾ। Bye bye.
ਦੋਸਤ।
ਹੁਣ ਮੈਂ ਆਈ ਸੀ ਜੀ ਕਲਾਸ ਤੋਂ ਬਾਹਰ, ਮੈਂ ਆਖਿਆ ਮੈਂ ਚੱਲ ਇੱਥੇ ਮੈਂ ਬਲੌਗ ਬਣਾ ਲੈਂਦੀ ਹਾਂ ਥੋੜ੍ਹਾ ਜਿਹਾ ਤੁਹਾਡੇ ਲਈ। ਦੇਖੋ ਦੋਸਤੋ, ਮੈਨੂੰ ਕੈਮਰਾ ਘੁਮਾਉਣ ਦਾ ਬਹੁਤ ਸ਼ੌਂਕ ਹੈ। ਤਾਂ ਦੇਖੋ, ਮੈਨੂੰ ਬਹੁਤ ਲੋਕੇਸ਼ਨ ਕਿੰਨੀ ਸੋਹਣੀ ਲੱਗ ਰਹੀ ਆ। ਹੁਣ ਆ ਗਈ ਜੀ ਮੇਰੀ ਸਿਸਟਰ, ਇਹ ਮੈਥੋਂ ਪੱਕਾ ਕੈਮਰਾ ਬੰਦ ਕਰਵਾਊਗੀ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡਾ ਬਲੌਗ ਦੇਖ ਕੇ ਸਾਡੇ ਬਲੌਗ ਨੂੰ ਸਪੋਰਟ ਕਰਿਓ। ਤੁਹਾਡੇ ਮਨੋਰੰਜਨ ਲਈ ਅਸੀਂ ਹਰ ਤਰ੍ਹਾਂ ਦਾ ਬਲੌਗ ਪੇਸ਼ ਕਰਾਂਗੇ। ਧੰਨਵਾਦ, ਬਾਏ ਬਾਏ।